ਜਤਨ ਬਹੁਤ ਸੁਖ ਕੇ ਕੀਏ,
ਹਜੂਰ ਕਹਿੰਦੇ ਵਿਸ਼ੇ ਸੁੱਖਾਂ ਦੀ ਪ੍ਰਾਪਤੀ ਵਾਸਤੇ ਤਾਂ ਤੂੰ ਬੜੇ ਯਤਨ ਕੀਤੇ, ਰਾਤ ਦਿਨ ਭੱਜਾ ਹੀ ਫਿਰਦਾ ਰਿਹਾ ਏ।
ਦੁਖ ਕੋ ਕੀਓ ਨ ਕੋਏ।
ਜੰਮਣ ਮਰਨ ਦਾ ਦੁੱਖ ਮੇਟਣ ਵਾਸਤੇ ਤਾਂ ਕੋਈ ਯਤਨ ਨਹੀਂ ਕੀਤਾ।
ਕਹੋ ਨਾਨਕ ਸੁਨ ਰੇ ਮਨਾ,
ਹਜੂਰ ਕਹਿੰਦੇ ਹੇ ਮੇਰੇ ਮਨਾ ਸੁਣਨਾ ਕਰ,
ਹਰ ਭਾਵੈ ਸੋ ਹੋਏ।
ਜੋ ਮੇਰੇ ਵਾਹਿਗੁਰੂ ਨੂੰ ਭਾਉਂਦਾ ਹੈ ਨਾ ਉਹ ਹੁੰਦਾ। ਇਹ ਸ਼ਲੋਕ ਪੂਰਾ ਦੁਬਾਰਾ ਪੜੋ।
ਜਤਨ ਬਹੁਤ ਸੁਖ ਕੇ ਕੀਏ,
ਮਹਾਰਾਜ ਕਹਿੰਦੇ ਜੀਵ ਜਿਹੜਾ ਨਾ ਸੁੱਖ ਵਾਸਤੇ ਬਹੁਤ ਯਤਨ ਕਰਦਾ ਹੈ। ਹਜੂਰ ਸਮਝਾਉਂਦੇ ਆ ਮਹਾਰਾਜ ਕਹਿੰਦੇ ਆ ਕਿ ਸੁੱਖ ਦੀ ਪ੍ਰਾਪਤੀ ਵਾਸਤੇ ਤਾਂ ਤੂੰ ਬਹੁਤ ਸਾਰੇ ਯਤਨ ਕੀਤੇ ਆ,
ਦੁਖ ਕੋ ਕੀਓ ਨ ਕੋਏ।
ਪਰ ਕਦੇ ਦੁੱਖ ਦੀ ਪ੍ਰਾਪਤੀ ਵਾਸਤੇ ਵੀ ਯਤਨ ਕੀਤਾ ਹੀ? ਦੁੱਖ ਸੁਤੇ ਹੀ ਮਿਲਦਾ। ਇਸੇ ਤਰ੍ਹਾਂ ਤੇਰਾ ਭਰਮ ਹੀ ਹੈ ਕਿ ਤੂੰ ਯਤਨ ਕਰਕੇ ਸੁੱਖ ਲੈ ਰਿਹਾ, ਨਹੀਂ, ਸੁੱਖ ਵੀ ਤੈਨੂੰ ਸੁਤੇ ਹੀ ਮਿਲ ਰਿਹਾ ਹੈ। ਇਹ ਮਹਾਰਾਜ ਗੁਰੂ ਤੇਗ ਬਹਾਦਰ।